ਤੇ ਬਾਡੀਆਂ ਨੇ। ਇਹ ਗੁਰਮੁਖੋ ਕਾਰ ਬਾਸਰਕੇ ਗਿੱਲਾਂ ਵਿਖੇ ਵੀ ਮਹਾਰਾਜ ਜੀ ਕਰਦੇ ਰਹੇ। ਉਧਰੋਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜਾ ਨਗਰ ਨਵਾਂ ਗੋਇੰਦਵਾਲ ਸਾਹਿਬ ਜਿਨ੍ਹਾਂ ਨੇ ਵਸਾਇਆ, ਉੱਥੇ ਬਾਸਰਕੇ ਗਿੱਲਾਂ ਦੇ ਵਿੱਚੋਂ ਵੀ ਪਰਿਵਾਰ ਖੜ ਕੇ ਤੇ ਉੱਥੇ ਖੜ ਕੇ ਵਸਾਏ, ਜਿਨ੍ਹਾਂ ਵਿੱਚ ਭਾਈ ਜੇਠਾ ਜੀ ਤੇ ਉਹਨਾਂ ਦੇ ਨਾਨੀ ਜੀ ਵੀ ਉੱਥੇ ਬਾਸਰਕੇ ਗਿੱਲਾਂ ਦੀ ਧਰਤੀ ਤੋਂ ਛੱਡ ਕੇ ਗੋਇੰਦਵਾਲ ਸਾਹਿਬ ਵਸ ਗਏ। ਤੇ ਇੱਥੇ ਵੀ ਮਹਾਰਾਜ ਸਿਰ ਉੱਤੇ ਟੋਕਰੀ ਚੁੱਕ ਕੇ ਸੇਵਾ ਵੀ ਨਿਭਾਉਂਦੇ ਨੇ, ਪਰ ਘੁੰਗਣੀਆਂ ਵਾਲੀ ਕਾਰ ਵੀ ਇੱਥੇ ਜੇਠੇ ਨੇ ਆਣ ਕੇ ਨਹੀਂ ਛੱਡੀ। ਸੁਣੀਏ, ਜਿਵੇਂ ਉੱਚੀ ਜਾਤ ਵਾਲਾ ਤੇ ਵਿਹਾਰ ਸਾਫ ਦਾ, ਸਾਫ ਨੀਅਤ ਦੇ ਨਾਲ ਸੇਵਾ ਵੀ ਕਮਾਉਂਦਾ, ਘੁੰਗਣੀਆਂ ਵੀ ਵੇਚਦਾ, ਕਿਉਂ ਵੀ ਕੀਤਾ ਜਾਵੇ।
ਵੇਖਿਆ ਸਤਿਗੁਰ ਜੀ ਨੇ ਜੇਠਾ ਵੇਖੇ ਘੁੰਗਣੀਆਂ, ਵੇਖਿਆ ਸਤਿਗੁਰ ਜੀ ਨੇ ਜੇਠਾ ਵੇਖੇ ਘੁੰਗਣੀਆਂ।
ਆਓ ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ, ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ।
ਵੇਖਿਆ ਸਤਿਗੁਰ ਜੀ ਨੇ ਜੇਠਾ ਵੇਖੇ ਘੁੰਗਣੀਆਂ, ਵੇਖਿਆ ਸਤਿਗੁਰ ਜੀ ਨੇ ਜੇਠਾ ਵੇਖੇ ਘੁੰਗਣੀਆਂ।
ਆਓ ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ, ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ।
ਤਿੱਖਾ ਨੱਕ ਮੁਰਾਨੀ ਚਿਹਰਾ ਡਲਕਾਂ ਮਾਰਦਾ, ਤਿੱਖਾ ਨੱਕ ਮੁਰਾਨੀ ਚਿਹਰਾ ਡਲਕਾਂ ਮਾਰਦਾ।
ਉਹ ਵੇਖਣ ਨੂੰ ਤੇ ਜਾਪੇ ਕੋਈ ਤਪਸਵੀ ਭਾਰੀ, ਵੇਖਣ ਨੂੰ ਤੇ ਜਾਪੇ ਕੋਈ ਤਪਸਵੀ ਭਾਰੀ।
ਉਹ ਮੁਖੜਾ ਭੋਲਾ ਭਾਲਾ ਹਸੂ ਹਸੂ ਪਿਆ ਕਰਦਾ ਏ, ਮੁਖੜਾ ਭੋਲਾ ਭਾਲਾ ਹਸੂ ਹਸੂ ਪਿਆ ਕਰਦਾ ਏ।
ਆਓ ਹਰਦਮ ਨੈਣਾਂ ਦੇ ਵਿੱਚ ਰਹਿੰਦੀ ਨਾਮ ਖੁਮਾਰੀ, ਹਰਦਮ ਨੈਣਾਂ ਦੇ ਵਿੱਚ ਰਹਿੰਦੀ ਨਾਮ ਖੁਮਾਰੀ।
ਹੋ ਨੈਣ ਨਸ਼ੀਲੇ ਇਹਦੇ ਮੋਹੁੰਦੇ ਨੇ ਕੁੱਲ ਦੁਨੀਆ ਨੂੰ, ਨੈਣ ਨਸ਼ੀਲੇ ਇਹਦੇ ਮੋਹੁੰਦੇ ਨੇ ਕੁੱਲ ਦੁਨੀਆ ਨੂੰ, ਨੈਣ ਨਸ਼ੀਲੇ ਇਹਦੇ ਮੋਹੁੰਦੇ ਨੇ ਕੁੱਲ ਦੁਨੀਆ ਨੂੰ।
ਆਓ ਸਿਜਦੇ ਕਰਦੀ ਜਾਪੇ ਆਣ ਸ੍ਰਿਸ਼ਟੀ ਸਾਰੀ, ਸਿਜਦੇ ਕਰਦੀ ਜਾਪੇ ਆਣ ਸ੍ਰਿਸ਼ਟੀ ਸਾਰੀ।
ਬੈਠਾ ਜਾਪੇ ਧੀਰਜ ਧਰਮ ਦਇਆ ਦੀ ਮੂਰਤੀ, ਬੈਠਾ ਜਾਪੇ ਧੀਰਜ ਧਰਮ ਦਇਆ ਦੀ ਮੂਰਤੀ।
ਆਓ ਜਾਪੇ ਆਪ ਵਿਧਾਤਾ ਮਿਹਨਤ ਨਾਲ ਸ਼ਿੰਗਾਰੀ, ਜਾਪੇ ਆਪ ਵਿਧਾਤਾ ਮਿਹਨਤ ਨਾਲ ਸ਼ਿੰਗਾਰੀ।
ਉਹ ਕਿਸੇ ਨੂੰ ਘੱਟ ਦੇਵੇ ਨਾ, ਵੱਧ ਕਿਸੇ ਤੋਂ ਲੈਂਦਾ ਨਹੀਂ। ਕਿਸੇ ਨੂੰ ਘੱਟ ਦੇਵੇ ਨਾ, ਵੱਧ ਕਿਸੇ ਤੋਂ ਲੈਂਦਾ ਨਹੀਂ।
ਆਓ ਉੱਚ ਘਰਾਣੇ ਦਾ ਤੇ ਜਾਪੇ ਸਾਫ ਬਿਹਾਰੀ, ਉੱਚ ਘਰਾਣੇ ਦਾ ਤੇ ਜਾਪੇ ਸਾਫ ਬਿਹਾਰੀ।
ਉਹ ਮਨ ਨੂੰ ਮੋਹਣੀ ਸੂਰਤ ਸਿਰਜੀ ਸਿਰਜਣਹਾਰ ਨੇ। ਮਨ ਨੂੰ ਮੋਹਣੀ ਸੂਰਤ ਸਿਰਜੀ ਸਿਰਜਣਹਾਰ ਨੇ। ਮਨ ਨੂੰ ਮੋਹਣੀ ਸੂਰਤ ਸਿਰਜੀ ਸਿਰਜਣਹਾਰ ਨੇ।
ਆਓ ਹਸਤੀ ਉੱਚੀ ਹੈ ਤੇ ਦਿਸਦੀ ਸਾਫ ਬਿਹਾਰੀ, ਹਸਤੀ ਉੱਚੀ ਹੈ ਤੇ ਦਿਸਦੀ ਰੂਹ ਅਵਤਾਰੀ।
ਤੂੰ ਏ ਠੀਕ ਆਖਦੀ ਏ ਭਾਨੀ ਦੇ ਹਾਣ ਦਾ, ਤੂੰ ਏ ਠੀਕ ਆਖਦੀ ਏ ਭਾਨੀ ਦੇ ਹਾਣ ਦਾ।
ਆਓ ਇਸ ਦੇ ਸਾਡੀ ਧੀ ਨਾ ਲਿਖੇ ਸੰਜੋਗ ਲਖਾਰੀ, ਇਸ ਦੇ ਸਾਡੀ ਧੀ ਨਾ ਲਿਖੇ ਸੰਜੋਗ ਲਖਾਰੀ।
ਮਾਣ ਨਿਮਾਣਿਆਂ ਦੇ ਫਿਰ ਹੱਸ ਕੇ ਮੁਖੋਂ ਬੋਲਦੇ, ਮਾਣ ਨਿਮਾਣਿਆਂ ਦੇ ਫਿਰ ਹੱਸ ਕੇ ਮੁਖੋਂ ਬੋਲਦੇ।
ਆਓ ਜੋਗੀ ਕਹਿੰਦਾ ਹੁੰਦੀ ਅਕਲਾਂ ਵਿੱਚ ਸਰਦਾਰੀ, ਜੋਗੀ ਕਹਿੰਦਾ ਹੁੰਦੀ ਅਕਲਾਂ ਵਿੱਚ ਸਰਦਾਰੀ।